ਅੱਜ ਗੁਲਸ਼ਨ ਰਾਏ ਮੌਂਟੀ ਪਾਸੀ ਵੱਲੋਂ ਆਪਣੇ ਭਾਈਵਾਲ ਭਾਜਪਾ ਤੇ ਅਕਾਲੀ ਦਲ ਸੰਯੁਕਤ ਨਾਲ ਮਿਲ ਕੇ ਭਾਜਪਾ ਆਗੂ ਤੀਕਸ਼ਣ ਸੂਦ ਦੇ ਘਰ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਬੋਲਦਿਆਂ ਉਹਨਾਂ ਨੇ ਹੁਸ਼ਿਆਰਪੁਰ ਦੇ ਕਾਂਗਰਸੀ ਆਗੂਆਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਉੱਪਰ ਰੱਜ ਕੇ ਤੰਜ ਕਸੇ। ਇਸ ਮੌਕੇ ਆਗੂਆਂ ਨੇ ਕਿਹਾ ਕਿ ਹੁਸ਼ਿਆਰਪੁਰ ਪ੍ਰਸ਼ਾਸਨਿਕ ਅਧਿਕਾਰੀ ਅਜੇ ਵੀ ਕਾਂਗਰਸ ਦੇ ਦਬਾਅ ਹੇਠ ਕੰਮ ਕਰ ਰਹੇ ਨੇ। ਇਹੀ ਕਾਰਨ ਹੈ ਕਿ ਐਕਸਾਈਜ਼ ਵਿਭਾਗ ਵੱਲੋਂ ਮੌਂਟੀ ਪਾਸੀ ਦੇ ਘਰ ਨਜਾਇਜ਼ ਤੌਰ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
ਤੁਹਾਡਾ ਹੱਥ ਵਜੀ ਆ ਰਿਹਾ।
ਦੇਖੋ, ਜਿਹੜਾ ਬੰਦਾ ਕਲਪਰੇਟ ਹੋਵੇ, ਕ੍ਰਿਮੀਨਲ ਹੋਵੇ, ਦੁਸ਼ਮਣ ਹੋਵੇ, ਉਹਦੇ ਲਈ ਮਾਈਂਡ
ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਫੋਟੋ ਕਰ ਲੈਣ ਦਿਓ, ਫੋਟੋ ਨਹੀਂ ਕਰਨੀ।
ਸਾਰੇ ਪ੍ਰੈਸ ਦੇ ਮਿੱਤਰਾਂ ਦਾ ਛੋਟੇ ਜਿਹੇ ਸੁਨੇਹੇ ਤੇ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਹੈ। ਔਰ ਅੱਜ ਦੀ ਜਿਹੜੀ ਇਹ ਪ੍ਰੈਸ ਵਾਰਤਾ ਆ, ਸ਼੍ਰੀ ਗੁਲਸ਼ਨ ਰਾਏ ਮੌਂਟੀ ਪਾਸੀ ਦੇ ਨਾਮ ਤੇ ਜਿਹੜੇ ਜਾਣੇ ਜਾਂਦੇ ਆ ਔਰ ਪੰਜਾਬ ਲੋਕ ਕਾਂਗਰਸ ਦੇ ਹੁਸ਼ਿਆਰਪੁਰ ਦੇ ਜ਼ਿਲ੍ਹਾ ਪ੍ਰਧਾਨ ਆ ਔਰ ਬਹੁਤ ਸਕਰੀਏ ਤੌਰ ਤੇ ਹੁਸ਼ਿਆਰਪੁਰ, ਸ਼ਾਮ ਚੁਰਾਸੀ ਤੇ ਬਾਕੀ ਜ਼ਿਲ੍ਹੇ ਦੀਆਂ ਵਿਧਾਨ ਸਭਾ ਦੇ ਵਿੱਚ ਚੁਣਾਵ ਪ੍ਰਚਾਰ 'ਚ ਭਾਜਪਾ ਗਠਬੰਧਨ ਦੇ ਨਾਲ ਆਪਣਾ ਕਰ ਰਹੇ ਆ। ਔਰ ਅੱਜ ਦੀ ਇਸ ਪ੍ਰੈਸ ਵਾਰਤਾ 'ਚ ਸਾਡੇ ਸਾਬਕਾ ਸੀਪੀਐਸ ਤੇ ਵਿਧਾਇਕ ਰਹੇ ਦੇਸਰਾਜ ਜੀ ਤੁੱਗਾ ਵੀ ਹਾਜ਼ਰ ਆ ਔਰ ਅ, ਅਕਾਲੀ ਦਲ ਸੰਯੁਕਤ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਸਤਵੰ ਅ, ਸਤਵਿੰਦਰ ਸਿੰਘ ਢੱਟ ਸਾਹਿਬ ਔਰ ਜਨਰਲ ਸੈਕਟਰੀ ਸਟੇਟ ਦੇ ਅਵਤਾਰ ਸਿੰਘ ਜੌਹਲ ਜੀ, ਸਾਡੇ ਸਾਬਕਾ ਮੇਅਰ ਔਰ ਭਾਰਤੀ ਜਨਤਾ ਪਾਰਟੀ ਦੇ ਹੋਰ ਸਾਰੇ ਲੀਡਰ ਵੀ ਬੈਠੇ ਆ। ਤੋ ਮੈਂ ਮੌਂਟੀ ਪਾਸੀ ਜੀ ਨੂੰ ਕਹਾਂਗਾ ਕਿ ਉਹਨਾਂ ਦਾ ਇੱਕ ਉਹਨਾਂ ਦੇ ਨਾਲ ਇੱਕ ਪਰਸੋਂ ਵਾਕਿਆ ਹੋਇਆ, ਉਹਦੀ ਉਹਦੀ ਗੱਲ ਥੋੜ੍ਹੀ ਕਰਨ।
ਹਾਂਜੀ ਜੀ ਸਰ। ਪਰਸੋਂ ਤਕਰੀਬਨ ਜੀ ਇੱਕ ਵਜੇ ਦੇ ਕਰੀਬ ਹਰਿਆਣਾ, ਮੈਂ ਸਿਟੀ ਹਰਿਆਣਾ ਨੂੰ ਬਿਲੋਂਗ ਕਰਦਾ ਜੀ। ਹਰਿਆਣੇ ਇੱਕ ਐਕਸਾਈਜ਼ ਦੀ ਟੀਮ ਬਾਰਾਂ ਤੇਰਾਂ ਬੰਦਿਆਂ ਦੇ ਨਾਲ ਜੀ, ਵਿੱਚ ਦੋ ਇੰਸਪੈਕਟਰ ਸੀ, ਇੱਕ ਈਟੀਓ ਤੇ ਹੋਰ ਨਾਲ ਸਟਾਫ ਮੈਂਬਰ ਸੀ। ਸਾਰੇ ਨੇ ਆ ਕੇ ਗਲੀ ਦੇ ਵਿੱਚ ਆ ਕੇ ਪਹਿਲਾਂ ਤਾਂ ਇੱਕ ਸਾਡੇ ਇੱਕ ਪੁਰਾਣਾ ਘਰ ਹੈ ਜੀ, ਉਹਨੂੰ ਘੇਰ ਲਿਆ ਚਾਰੋਂ ਪਾਸਿਓਂ। ਉਸ ਤੋਂ ਬਾਅਦ ਗਲੀ ਦੇ ਬੰਦੇ ਤੋਂ ਮੈਨੂੰ ਫੋਨ ਕਰਾਇਆ ਕਿ ਘਰ ਬਾਹਰ ਫੋਰਸ ਆਈ ਆ, ਤੇ ਮੈਂ ਉੱਥੇ ਪਹੁੰਚਿਆ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੈਨੂੰ ਇੱਕ ਇੰਸਪੈਕਟਰ ਸੀ ਗੋਪਾਲ, ਇੱਕ ਸੀ ਮਹਿੰਦਰ ਮਹਿੰਦਰ ਸਿੰਘ ਜੀ, ਉਹਨਾਂ ਨੇ ਕਿਹਾ ਕਿ ਇਹ ਸਾਡੇ ਨਾਲ ਮੈਡਮ ਈਟੀਓ ਆਏ ਆ, ਇਹ ਤੁਹਾਡੇ ਘਰ ਦੀ ਤਲਾਸ਼ੀ ਲੈਣਾ ਚਾਹੁੰਦੇ ਆ। ਮੈਂ ਪੁੱਛਿਆ ਕਿ ਕੀ ਕਾਰਨ ਆ? ਕਹਿੰਦੇ ਜੀ ਸਾਨੂੰ ਇੱਥੇ ਖਬਰ ਆਈ ਆ ਕਿ ਹੁਸ਼ਿਆਰਪੁਰ ਤੇ ਅ, ਆਪਣੇ ਸ਼ਾਮ ਚੌਰਾਸੀ 'ਚ ਵਿਸਕੀ ਜਿਹੜੀ ਡਿਸਟਰੀਬਿਊਟ ਕਰਨੀ ਆ, ਉਹ ਤੁਸੀਂ ਇੱਥੇ ਰੱਖੀ ਹੋਈ ਆ ਤੇ ਕੱਲ੍ਹ ਰਾਤੀ ਤੁਹਾਡੇ ਟਰੱਕ ਉਤਰਿਆ ਇੱਥੇ। ਮੈਂ ਕਿਹਾ ਜੀ ਇਹ ਤੁਸੀਂ ਸਹੀ ਕਹਿ ਰਹੇ? ਕਹਿੰਦੇ ਕਹਿੰਦੇ ਜੀ ਇਲੈਕਸ਼ਨ ਕਮਿਸ਼ਨ ਨੇ ਸਾਨੂੰ ਕਿਹਾ ਹੈਗਾ ਕਿ ਜਾ ਕੇ ਉਹਨਾਂ ਦੀ ਹਦਾਇਤਾਂ ਦੇ ਹਿਸਾਬ ਨਾਲ ਅਸੀਂ ਤੁਹਾਡੇ ਕੋਲ ਇੱਥੇ ਆਏ ਹਾਂ।
ਮੈਂ ਕਿਹਾ ਕੋਈ ਰਿਟਨ ਦਿਖਾਓ ਕੋਈ। ਕਹਿੰਦੇ ਜੀ ਰਿਟਨ ਦੀ ਕੋਈ ਜ਼ਰੂਰਤ ਨਹੀਂ, ਅਸੀਂ ਤੁਸੀਂ ਹਰਿਆਣੇ ਦੇ ਐਸ ਐਚ ਓ ਵੀ ਆ ਰਿਹਾ, ਫੋਰਸ ਆ ਰਹੀ ਹੈ, ਤੇ ਤੁਸੀਂ ਇੱਕ ਵਾਰ ਸਾਨੂੰ ਖੋਲ੍ਹ ਦਿਓ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਖੋਲ੍ਹਿਆ ਜੀ, ਖੋਲ੍ਹ ਕੇ ਸਾਰਾ ਅੰਦਰ ਚੈੱਕ ਕਰਾਇਆ, ਉਹਨਾਂ ਨੇ ਵੀਡੀਓਗ੍ਰਾਫੀ ਕੀਤੀ ਸਾਰੀ ਤੇ ਕੁਛ ਵੀ ਉੱਥੇ ਨਹੀਂ ਮਿਲਿਆ ਜੀ। ਉਸ ਤੋਂ ਬਾਅਦ ਜਿੱਦਾਂ ਮੈਂ ਬਾਹਰ ਨਿਕਲਿਆ, ਅਸੀਂ ਕਦੇ ਆਪਣੇ ਅੰਦਰ ਹੀ ਖੜ੍ਹੇ ਸੀ, ਉੱਥੇ ਉਹਨਾਂ ਨੇ ਲਿਖਿਆ, ਕਹਿੰਦੇ ਕਿ ਹਾਂ ਵੀ ਇੱਥੇ ਕੁਛ ਨਹੀਂ ਮਿਲਿਆ, ਬਰਾਮਦੀ ਕੋਈ ਨਹੀਂ ਹੋਈ। ਪਰ ਜਾਣ ਲੱਗੇ ਮੈਨੂੰ ਇੰਸਪੈਕਟਰ ਮਹਿੰਦਰ ਸਿੰਘ ਤੇ ਗੋਪਾਲ ਸੀ, ਉਹ ਕਹਿੰਦੇ ਜੀ ਇੱਦਾਂ ਕਿ ਇਹ ਸਾਰਾ ਅਸੀਂ ਜਾਣਦੇ ਕਿ ਪੋਲੀਟੀਕਲ ਤੁਹਾਡੇ ਨਾਲ ਹੋ ਰਿਹਾ ਸਾਰਾ ਹੈਗਾ ਜੀ, ਪਰ ਅਸੀਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਆ ਕਿ ਸਾਨੂੰ ਤਾਂ ਆਉਣਾ ਪਿਆ ਕਿ ਅਸੀਂ ਅੰਡਰ ਪ੍ਰੈਸ਼ਰ ਹੀ ਇੱਥੇ ਆਏ ਹੈਗੇ ਆ, ਕਿ ਤੁਸੀਂ ਜਿਹੜਾ ਜਾ ਰਹੇ ਹੋ ਹੁਸ਼ਿਆਰਪੁਰ ਤੇ ਸ਼ਾਮ 'ਚ ਅਸੀਂ ਕਰ ਰਹੇ ਹਾਂ, ਤੇ ਇੱਥੇ ਤੋਂ ਥੋੜ੍ਹਾ ਜਿਹਾ ਜਾਣਾ ਬੰਦ ਕਰ ਦਿਓ। ਇਹ ਵਰਡਿੰਗ ਮੈਨੂੰ ਮਹਿੰਦਰ ਸਿੰਘ ਨੇ ਤਾਂ ਗੋਪਾਲ ਉਹਨਾਂ ਨੇ ਕਹੀ ਜੀ ਕਿ ਤੁਸੀਂ ਇੱਥੇ ਕੁਛ ਨਾ ਕਰੋ, ਤੁਸੀਂ ਇੱਥੋਂ ਜਾਣਾ ਬੰਦ ਕਰ ਦਿਓ, ਨਹੀਂ ਤਾਂ ਤੁਹਾਡੇ ਅਗੇਂਸਟ ਫਿਰ ਦੁਬਾਰਾ ਇਹਨਾਂ ਨੇ ਕੋਈ ਨਾ ਕੋਈ ਕਰਨਾ ਹੈਗਾ। ਉਸ ਤੋਂ ਬਾਅਦ ਮੇਰਾ ਇੱਕ ਮੈਰਿਜ ਪੈਲਸ ਵੀ ਹੈ ਜੀ, ਉਸ ਤੋਂ ਬਾਅਦ ਇਹ ਸਾਰੇ ਪੈਲਸ ਚਲੇ ਗਏ ਜੀ। ਉੱਥੇ ਜਾ ਕੇ ਪੈਲਸ ਜਾ ਕੇ ਵੀ ਇਹਨਾਂ ਨੇ ਸਾਰੇ ਉੱਥੇ ਛਾਣਬੀਣ ਕੀਤੀ ਅਤੇ ਉੱਥੇ ਫੰਕਸ਼ਨ ਚੱਲਦਾ ਪਿਆ ਸੀ। ਫੰਕਸ਼ਨ ਵੀ ਕੋਈ ਐਕਸਾਈਜ਼ ਡਿਪਾਰਟਮੈਂਟ ਦਾ ਕੋਈ ਬੰਦਾ ਸੀ, ਉਹਨਾਂ ਦੀ ਬੇਟੀ ਦਾ ਸੀਗਾ ਜੀ। ਉਹਦੇ ਬਾਵਜੂਦ ਇਹਨਾਂ ਨੇ ਉੱਥੇ ਸਾਰੇ ਫਿਰ ਚੈਕਿੰਗ ਕੀਤੀ। ਮਤਲਬ ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਇਹਨਾਂ ਨੇ ਮੈਨੂੰ ਮੈਂਟਲੀ ਬੜਾ ਹਰਾਸ ਕੀਤਾ ਜੀ ਸਾਰਿਆਂ ਨੇ, ਕਿ ਉਹਨਾਂ ਨੂੰ ਪਤਾ ਕਿ ਇਲਾਕੇ ਦੇ ਵਿੱਚ ਮੈਂ ਪੰਜਾਹ ਸਾਲ ਤੋਂ ਉਸ ਗਲੀ ਦੇ ਵਿੱਚ ਰਹਿ ਰਿਹਾ ਜੀ, ਉਸ ਮੁਹੱਲੇ ਦੇ ਵਿੱਚ ਰਹਿ ਰਹੇ ਹਾਂ ਅਸੀਂ, ਤੇ ਮੈਂ ਮੈਂਟਲੀ ਇੰਨਾ ਕੁ ਅਪਸੈਟ ਹੋਇਆ ਕਿ ਇਹ ਬੰਦਿਆਂ ਨੇ ਮੈਨੂੰ ਟੌਰਚਰ ਕੀਤਾ ਆ ਕੇ। ਮੈਂ ਮਤਲਬ ਮੇਰੇ ਕੋਲ ਕੋਈ ਵਰਡ ਨਹੀਂ ਹੈ ਕਹਿਣ ਦਾ ਕਿ ਹਾਂ ਵੀ ਕਿਸ। ਤੇ ਉਹੀ ਮੈਂ ਚਾਹੁੰਦਾ ਕਿ ਇਹਨਾਂ ਦੇ ਜਿਹੜੇ ਵੀ ਡਿਪਾਰਟਮੈਂਟ ਦੇ ਵਿੱਚ ਬੰਦੇ ਆਏ ਸੀਗੇ ਜੀ, ਇਹਨਾਂ ਦੀ ਜੋ ਬਣਦੀ ਕਾਰਵਾਈ ਇਹਨਾਂ ਦੀ ਕੀਤੀ ਜਾਵੇ। ਤੇ ਇਲੈਕਸ਼ਨ ਕਮਿਸ਼ਨ ਨੂੰ ਵੈਸੇ ਅਸੀਂ ਮੇਲ ਕਰਤੀ ਹੈਗੀ ਜੀ ਕਿ ਏ ਟੀ ਸੀ ਜਿਹੜੇ ਮਿਸਟਰ ਕੰਗ ਹੈਗੇ ਜੀ, ਉਹ ਦਰਅਸਲ ਉਹਨਾਂ ਦੀ ਇਨਵੋਲਵਮੈਂਟ ਬਹੁਤ ਜ਼ਿਆਦਾ ਹੈ ਜੀ। ਉਹ ਕਾਫੀ ਸਮੇਂ ਤੋਂ ਇੱਥੇ ਹੀ, ਉਹ ਹੁਸ਼ਿਆਰਪੁਰ ਦੇ ਵਿੱਚ ਹੀ ਹੈਗੇ ਜੀ, ਕਦੀ ਟਰਾਂਸਫਰ ਉਹਨਾਂ ਦੀ ਹੁੰਦੀ ਨਹੀਂ, ਕਾਫੀ ਦੇਰ ਤੋਂ ਇੱਥੇ ਹੀ ਰਹਿ ਰਹੇ ਜੀ ਉਹ। ਤੇ ਉਹਨਾਂ ਦੀ ਮੇਨ ਹੈਗਾ ਜੀ, ਉਹਨਾਂ ਨੇ ਹੀ ਸਾਰਾ ਕਰਾਇਆ ਹੈ, ਕਿਉਂਕਿ ਇੰਸਪੈਕਟਰ ਨੇ ਆਪ ਕਿਹਾ, ਇੰਸਪੈਕਟਰ ਕਹਿੰਦੇ ਵੀ ਅਸੀਂ ਤਾਂ ਪ੍ਰੈਸ਼ਰਾਈਜ਼ ਹੋ ਕੇ ਕਿ ਸਾਨੂੰ ਪਤਾ ਕਿ ਕੁਝ ਨਹੀਂ ਹੈ, ਪਰ ਜਿੱਦਾਂ ਸਾਨੂੰ ਡਿਪਾਰਟਮੈਂਟਲ ਕਹਿਣਾ ਅਸੀਂ ਸਾਨੂੰ ਆਉਣਾ ਪੈਣਾ ਜੀ, ਤੇ ਉਹਨਾਂ ਨੇ ਹੀ ਭੇਜਿਆ ਜੀ। ਤੇ ਮੈਂ
ਕੀ ਲੱਗ ਕੀ ਲੱਗਦਾ ਕੀ ਪ੍ਰੈਸ਼ਰ, ਕਿਹਦਾ ਪ੍ਰੈਸ਼ਰ ਪੈ ਰਿਹਾ ਤੁਹਾਡੇ ਤੇ?
ਇਹ ਸਾਰਾ ਜੀ ਇਹ ਪ੍ਰੈਸ਼ਰ ਜਿਹੜਾ ਜੀ ਇਹ ਪੋਲੀਟੀਕਲ, ਇਹ ਦੇਖੋ ਜੀ ਇਲਾਕੇ ਦੋਨੋਂ ਐਮ ਐਲ ਏ ਜੀ, ਇੱਕ ਤਾਂ ਉੱਥੇ ਸ਼੍ਰੀ ਪਵਨ ਕੁਮਾਰ ਆਦੀ ਹੈ ਜੀ, ਇੱਕ ਇੱਥੋਂ ਅਰੋੜਾ ਜੀ, ਇਹ ਦੋਨੇ ਜੀ, ਕਿਉਂਕਿ ਇਹ ਬੁਖਲਾ ਚੁੱਕੇ, ਇਹਨਾਂ ਨੂੰ ਪਤਾ ਲੱਗ ਗਿਆ ਕਿ ਹਾਂ ਵੀ ਇਹਨਾਂ ਨੂੰ ਹਾਰ ਦਿਖਾਈ ਦੇ ਰਹੀ ਹੈ ਸਾਰਿਆਂ ਨੂੰ, ਤੇ ਉਹ ਕੁਛ ਨਾ ਕੁਛ ਕਰਨਾ ਚਾਹੁੰਦੇ, ਇਹ ਮਤਲਬ ਹਰ ਤਰ੍ਹਾਂ ਚਾਹੁੰਦੇ ਕਿ ਇਹਨਾਂ ਨੂੰ ਮੀਡੀਆ 'ਚ ਲਿਆਈਏ, ਪਬਲਿਕ ਦੇ ਵਿੱਚ ਇਹਨਾਂ ਦੀ ਇਮੇਜ ਖਰਾਬ ਕਰੀਏ ਜੀ।
ਪਾਸੀ ਸਾਹਿਬ, ਜ਼ਿੰਦਗੀ ਦਾ ਇੱਕ ਲੰਬਾ ਸਮਾਂ ਕਾਂਗਰਸ ਨੂੰ ਦਿੱਤਾ ਹੈ। ਹੁਣ ਕੈਪਟਨ ਸਾਹਿਬ ਅਲੱਗ ਹੋ ਗਏ ਆ, ਚੰਨੀ ਸਿੱਧੂ ਗਰੁੱਪ ਅਲੱਗ ਹੋ ਗਏ ਆ। ਲੱਗਦਾ ਵੀ ਇਹ ਗੁੱਟਬਾਜ਼ੀ ਕਰਕੇ?
ਸਰ ਅਸੀਂ ਸ਼ੁਰੂ ਤੋਂ ਕੈਪਟਨ ਸਾਹਿਬ ਦੇ ਨਾਲ ਸੀਗੇ ਜੀ। ਮੈਂ ਆਪਣੀ ਲਾਈਫ ਦੇ ਪੱਚੀ ਸਾਲ ਕਾਂਗਰਸ ਦੇ ਵਿੱਚ ਹੀ ਗੁਜ਼ਾਰੇ ਆ ਜੀ, ਅੱਛੀਆਂ ਪੋਸਟਾਂ 'ਤੇ ਰਿਹਾ ਜੀ, ਸਰਕਾਰ ਵੱਲੋਂ ਵੀ ਅੱਛੀਆਂ ਪੋਸਟਾਂ ਦਿੱਤੀਆਂ ਗਈਆਂ, ਪਰ ਜੋ ਐਪੀਸੋਡ ਜੋ ਕੈਪਟਨ ਸਾਹਿਬ ਨਾਲ ਹੋਇਆ ਸੀ ਅਸੀਂ ਨਹੀਂ ਉਹ ਦੇਖ ਸਕੇ। ਅਸੀਂ ਕੈਪਟਨ ਸਾਹਿਬ ਨੇ ਆਪਣੀ ਨਵੀਂ ਪਾਰਟੀ ਬਣਾਈ, ਜਿਸ 'ਚ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਜ਼ਿਲ੍ਹਾ ਪ੍ਰਧਾਨ ਬਣਨ ਦਾ, ਅਸੀਂ ਸਾਰੇ ਕੈਪਟਨ ਸਾਹਿਬ ਦੇ ਨਾਲ ਆਏ ਜੀ। ਅਤੇ ਹੁਣ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਕੈਪਟਨ ਸਾਹਿਬ ਦਾ ਪੀ ਐਲ ਸੀ ਦਾ ਬੀਜੇਪੀ ਨਾਲ ਢੀਂਡਸਾ ਸਾਹਿਬ ਨਾਲ ਅਲਾਈਅੰਸ ਆ ਜੀ, ਤੇ ਸੂਦ ਸਾਹਿਬ ਕੈਂਡੀਡੇਟ, ਇੱਕ ਬੇਦਾਗ ਕੈਂਡੀਡੇਟ ਸੂਦ ਸਾਹਿਬ, ਉਧਰੋਂ ਧੁੱਗਾ ਸਾਹਿਬ ਜੀ, ਇਹ ਉੱਥੇ ਕੈਂਡੀਡੇਟ ਜੀ। ਹੁਣ ਅਸਲ 'ਚ ਉਹਨਾਂ ਦੀ ਬੁਖਲਾਹਟ ਇਹੀ ਹੈ ਕਿ ਇਹ ਸਾਰਾ ਜਿਹੜਾ ਹੁਣ ਇਸ ਵੇਲੇ ਜਿਹੜੀ ਮੇਨ ਜਿਹੜੀ ਹੈ, ਸਮਝ ਲਓ ਕਿ ਹਨੇਰੀ ਚੱਲ ਰਹੀ ਹੈ ਇਸ ਲਈ ਕਿ ਹਾਂ ਵੀ ਸੂਦ ਸਾਹਿਬ ਦੇ ਹੱਕ 'ਚ ਤੇ ਧੁੱਗਾ ਸਾਹਿਬ ਦੇ ਹੱਕ ਦੇ ਵਿੱਚ, ਤੇ ਉਹੀ ਇਹ ਸਹਿਣ ਨਹੀਂ ਕਰ ਸਕਦੇ, ਉਹਦੇ ਕਰਕੇ ਹੀ ਇਹਨਾਂ ਨੇ ਸਾਰਾ ਜਿਹੜਾ ਇਹ ਕੀਤਾ ਜੀ। ਤੇ ਮੈਂ ਤਾਂ ਇਹੀ ਸੂਦ ਸਾਹਿਬ ਨੂੰ ਵੀ ਕਿਹਾ ਜੀ, ਧੁੱਗਾ ਸਾਹਿਬ ਨੂੰ ਕਿਹਾ, ਮੈਂ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਇਹ ਬੰਦੇ ਜਿਹੜੇ ਆ, ਜਿਨ੍ਹਾਂ ਨੇ ਵੀ ਇਹ ਕੀਤਾ ਹੈਗਾ ਜੀ, ਇਲੈਕਸ਼ਨ ਕਮਿਸ਼ਨ ਜਾਂ ਇਹਨਾਂ ਤੇ ਪੂਰੀ ਕਾਰਵਾਈ ਕਰੇ ਜੀ। ਇਹ ਬੰਦਿਆਂ ਨੇ, ਕੰਗ ਸਾਹਿਬ ਕਾਫੀ ਦੇਰ ਤੋਂ ਇੱਥੇ ਹੈ ਜੀ। ਪਹਿਲਾਂ ਤਾਂ ਇਹਨਾਂ ਨੂੰ ਤਕਰੀਬਨ ਮੇਰੇ ਖਿਆਲ ਕਾਫੀ ਸਾਲ ਹੋ ਗਏ ਜੀ, ਮੈਨੂੰ ਹੁਣ ਇੰਨਾ ਟਾਈਮ ਤਾਂ ਨਹੀਂ ਪਤਾ ਜੀ, ਤੇ ਉਹਨਾਂ ਦੀ ਇਨਵੋਲਵਮੈਂਟ ਸਭ ਤੋਂ ਜ਼ਿਆਦਾ ਜੀ ਕੰਗ ਸਾਹਿਬ ਦੀ।
ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਕੀ?
ਅਸੀਂ ਤਾਂ ਜੀ ਹੁਣ ਆਪਣੇ ਹਾਲਾਤ ਜਿਹੜੇ ਹੈ ਜੀ ਉਹਨਾਂ ਨੂੰ ਦੱਸ ਦਿੱਤੇ, ਕੈਪਟਨ ਸਾਹਿਬ ਤੱਕ ਭੇਜਤਾ ਜੀ। ਕੈਪਟਨ ਸਾਹਿਬ ਨੇ ਅੱਗੇ ਸੂਦ ਸਾਹਿਬ ਨੂੰ ਫੋਨ ਕੀਤਾ ਜੀ ਕਿ ਹਾਂ ਵੀ ਜੇ ਇੱਥੇ ਦਾ ਮੈਟਰ ਦੇਖਿਆ ਜਾਵੇ ਜੀ, ਨਹੀਂ ਤਾਂ ਫਿਰ ਉਹ ਜੋ ਉਹਨਾਂ ਦੇ ਲੀਗਲ ਕੰਮ ਹੋਵੇ ਜੋ ਕਰਨਗੇ ਜੀ ਸਾਰਾ।
ਲੱਗਦਾ ਨਹੀਂ ਕਿ ਕੈਪਟਨ ਧੜਾ ਬਣਨ ਦੇ ਨਾਲ ਇਹ ਅ, ਕਾਂਗਰਸ ਵਾਲੇ ਤੁਹਾਡੇ ਘਰ ਅਟੈਕ ਕਰਾ ਰਹੇ ਨੇ ਸਾਰੇ?
ਨਹੀਂ, ਇਹ ਤਾਂ ਹੈ ਹੀ ਹੈ ਜੀ, ਇਹ 'ਚ ਤਾਂ ਕਹਿਣ ਦੀ ਜ਼ਰੂਰਤ ਹੀ ਨਹੀਂ ਜੀ, ਇਹ ਸਾਰਾ ਹੈ ਹੀ ਉਹਨਾਂ ਦਾ ਜੀ।
ਇਸ ਤਰ੍ਹਾਂ ਜੀ, ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਤੁਸੀਂ ਪਾਸੀ ਸਾਹਿਬ ਦੀ ਸਾਰੀ ਗੱਲਬਾਤ ਸੁਣੀ ਆ, ਇਹ ਤੋਂ ਬਿਲਕੁਲ ਕਲੀਅਰ ਆ ਕਿ ਜੋ ਅਫਸਰ ਸਾਹਿਬਾਨ ਨੇ ਵੀ ਕਿਹਾ, ਜਿਹੜੀ ਕਾਂਗਰਸ ਪਾਰਟੀ ਆ ਉਹ ਬਿਲਕੁਲ ਆਪਣੀ ਹਾਰ ਸਾਹਮਣੇ ਦੇਖ ਕੇ ਬੁਖਲਾ ਚੁੱਕੀ ਆ ਤੇ ਹੋਛੀਆਂ ਹਰਕਤਾਂ ਤੇ ਬਿਲਕੁਲ ਉਤਰ ਆਈ ਆ। ਔਰ ਕਾਂਗਰਸ ਦਾ ਹਮੇਸ਼ਾ ਹੀ ਇਹ ਤੌਰ ਤਰੀਕਾ ਰਹਿੰਦਾ ਕਿ ਲੋਕਾਂ ਨੂੰ ਡਰਾਓ, ਲਾਲਚ ਦਿਓ ਔਰ ਚੁਣਾਵਾਂ ਦੇ ਵਿੱਚ ਦੂਜੀਆਂ ਪਾਰਟੀਆਂ ਦੀ ਕੈਂਪੇਨ ਨੂੰ ਡਿਸਟਰਬ ਕਰੋ। ਸੋ ਕਿਉਂਕਿ ਪਾਸੀ ਸਾਹਿਬ ਬਹੁਤ ਐਕਟਿਵਲੀ, ਬਹੁਤ ਸਕਰੀਤਾ ਦੇ ਨਾਲ ਇਹ ਦੋ ਹਲਕਿਆਂ ਦੇ ਵਿੱਚ ਆਪਣੀ ਕੈਂਪੇਨਿੰਗ ਕਰ ਰਹੇ ਆ, ਇਹਨਾਂ ਦੀ ਪੂਰੀਆਂ ਟੀਮਾਂ ਲੱਗੀਆਂ ਹੋਈਆਂ ਆ, ਇਸ ਕਰਕੇ ਉਹਨਾਂ ਨੇ ਇੱਕ ਭੈ ਦਾ, ਇੱਕ ਪੈਨਿਕ ਦਾ ਵਾਤਾਵਰਨ ਬਣਾਉਣ ਲਈ, ਇੱਕ ਇੱਕ ਐਗਜ਼ਾਮਪਲ ਜਿਹੀ ਸੈੱਟ ਕਰਨ ਲਈ ਵੀ ਅਸੀਂ ਆਹ ਵੀ ਕਰ ਸਕਦੇ ਹਾਂ, ਤੇ ਇਹ ਸਾਰੀ ਕਾਰਵਾਈ ਕਰਾਈ ਹੈ। ਮੇਰਾ ਤਾਂ ਕਹਿਣਾ ਇਹ ਆ ਕਿ ਅਫਸਰ ਤਾਂ ਸਰਕਾਰ ਦੇ ਸਰਕਾਰ ਦੇ ਜਿਹੜੇ ਨੁਮਾਇੰਦੇ ਹੁੰਦੇ ਆ, ਮੰਤਰੀ, ਐਮ ਐਲ ਏ, ਉਹਨਾਂ ਦੀ ਬੋਲੀ ਤੇ ਚੱਲਦੇ ਆ, ਉਹਨਾਂ ਦੀ ਟਿਊਨ ਤੇ ਡਾਂਸ ਕਰਦੇ ਆ ਔਰ ਆਪਣੀ ਉਹਨਾਂ ਦੀ ਕਿੰਨੀ ਕੁ ਔਕਾਤ ਹੁੰਦੀ ਆ। ਸੋ ਜਿੱਥੇ ਅਫਸਰਾਂ ਦਾ ਕਸੂਰ ਆ, ਉੱਥੇ ਉਹ ਤੋਂ ਜ਼ਿਆਦਾ ਜਿਹੜੇ ਇਹਨਾਂ ਦੇ ਪੋਲੀਟੀਕਲ ਆਕਾ ਦੇ ਸਰਕਾਰ 'ਚ ਹੈਗੇ ਆ, ਉਹ ਜ਼ਿਆਦਾ ਜ਼ਿੰਮੇਵਾਰ ਆ। ਇਹ ਸਾਰੀ ਜਾਂਚ, ਸਾਰਾ ਐਕਸ਼ਨ ਉੱਪਰ ਤੋਂ ਲਿਆ ਜਾਣਾ ਚਾਹੀਦਾ ਤਾਂ ਕਿ ਇਹ ਜਿਹੜੇ ਦੋ ਕਾਂਗਰਸ ਦੇ ਕੈਂਡੀਡੇਟ ਹੈਗੇ ਆ, ਉਹਨਾਂ ਉਹ ਅੱਗੇ ਨੂੰ ਐਸੀ ਹਿੰਮਤ ਨਾ ਕਰ ਸਕਣ ਕਿ ਕਿਸੇ ਵੀ ਇਨੋਸੈਂਟ ਬੰਦੇ ਦੇ ਘਰ ਉਹਦੀ ਇੱਜ਼ਤ ਖਰਾਬ ਕਰਨ, ਛਾਪੇ ਮਰਵਾ ਕੇ। ਬਹੁਤ ਸਾਰੇ ਸੈਂਪਲ ਇੱਦਾਂ ਹੀ ਭਰਵਾਏ ਜਾ ਰਹੇ ਆ, ਬਹੁਤ ਸਾਰੇ ਨੋਟਿਸ ਭੇਜੇ ਜਾ ਰਹੇ ਆ ਥਾਂ ਥਾਂ ਤੇ। ਸੋ ਇਹ ਜਿਹੜਾ ਮਾਹੌਲ ਬਣਾਉਣੀ ਚਾਹੁੰਦੇ ਆ ਸਰਕਾਰੀ ਪਾਵਰ ਦਾ, ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦਾ, ਉਹਦੇ ਅਸਲ ਜ਼ਿੰਮੇਵਾਰ ਔਰ ਸਾਰਾ ਫੋਕਸ ਉਹਨਾਂ ਤੇ ਕਰਨਾ ਚਾਹੀਦਾ ਜਿਹੜੇ ਇਹਨਾਂ ਦੇ ਪੋਲੀਟੀਕਲ ਆਕਾ ਇੱਥੇ ਚੁਣਾਵ ਲੜ ਰਹੇ ਆ ਕਾਂਗਰਸ ਪਾਰਟੀ ਦੇ।
ਸੋ ਅਸੀਂ ਇਹਦੀ ਘਟਨਾ ਦੀ ਬਹੁਤ ਨਿੰਦਾ ਕਰਦੇ ਹਾਂ ਔਰ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਇਨਸੀਡੈਂਟ ਹੋਇਆ, ਝੂਠੀ ਸ਼ਿਕਾਇਤ, ਜਾਂ ਤਾਂ ਝੂਠੀ ਸ਼ਿਕਾਇਤ ਕਰਨੇ ਵਾਲੇ ਨੂੰ ਆਇਡੈਂਟੀਫਾਈ ਕਰਕੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇੱਕ ਇੱਜ਼ਤਦਾਰ ਬੰਦੇ ਦੇ ਘਰਾਂ ਘਰ 'ਚ ਐਡੀ ਪੁਲਿਸ ਫੋਰਸ ਨਾਲ ਔਰ ਅਫਸਰਾਂ ਦਾ ਛਾਪਾ ਮਾਰਨਾ, ਜਿਸ ਤਰ੍ਹਾਂ ਉਹ ਕੋਈ ਕ੍ਰਿਮੀਨਲ ਹੁੰਦਾ, ਇਹ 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 ਸਾਡੇ ਕੋਲੋਂ ਸਹਿਣ ਨਹੀਂ ਹੁੰਦਾ। ਔਰ ਜੇ ਸਰਕਾਰ ਨੇ ਕਾਰਵਾਈ ਨਾ ਕੀਤੀ ਤਾਂ ਅਸੀਂ ਅੱਗੇ ਨੂੰ ਹੋਰ ਢੁਕਵਾਂ ਆਪਣਾ ਜੋ ਪੋਲੀਟੀਕਲ ਪ੍ਰਦਰਸ਼ਨ ਜਾਂ ਜੋ ਵੀ ਕਰਨਾ ਅਸੀਂ ਕਰਾਂਗੇ। ਪਰ ਮੈਂ ਪੰਜਾਬ ਦੀ, ਹੁਸ਼ਿਆਰਪੁਰ ਦੀ ਜਨਤਾ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਐਸੇ ਲੋਕ ਜਿਨ੍ਹਾਂ ਦੇ ਰਾਜ 'ਚ ਗੁੰਡਾਗਰਦੀ ਚਲੀ, ਚੋਰੀਆਂ ਡਕੈਤੀਆਂ ਹੋਈਆਂ, ਲਾਅ ਐਂਡ ਆਰਡਰ ਨਹੀਂ ਰਿਹਾ, ਉਹਨਾਂ ਨੂੰ ਮੁੜ ਕੇ ਮੂੰਹ ਨਾ ਲਾਓ। ਕਿਸੇ ਨਾਲ ਵੀ ਇਹ ਘਟਨਾ ਹੋ ਸਕਦੀ ਜੋ ਪਾਸੀ ਸਾਹਿਬ ਨਾਲ ਹੋਈ ਆ, ਕਿਸੇ ਨਾਲ ਵੀ ਇੱਦਾਂ ਦਾ ਬਦਲਾਖੋਰੀ ਦੀ ਐਕਸ਼ਨ ਹੋ ਸਕਦੀ ਆ। ਤੁਹਾਡਾ ਕਿਤੇ ਵੀ ਮਤਲਬ ਤੁਹਾਨੂੰ ਇਸ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ, ਤੁਹਾਡੀ ਇੱਜ਼ਤ 'ਤੇ ਹੱਥ ਪੈ ਸਕਦਾ। ਇਹ ਬਹੁਤ ਸ਼ਰਮਨਾਕ ਆ ਔਰ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਇੱਕ ਇੱਦਾਂ ਕਰਵਾਉਣਾ ਇਹ ਹੋਰ ਵੀ ਜ਼ਿਆਦਾ ਜਿਹੜਾ ਆ ਉਹ ਨਿੰਦਨੀय ਹੈ।
ਸੇਮ ਇੱਦਾਂ ਦੇ ਐਲੀਗੇਸ਼ਨ ਕਾਂਗਰਸ ਪਾਰਟੀ ਵੀ ਲਾਉਂਦੀ ਆ, ਉਹ ਕਹਿੰਦੀ ਕੇਂਦਰ ਸਰਕਾਰ ਨੇ ਈਡੀ ਦੀਆਂ ਰੇਡਾਂ ਗਲਤ ਪਾਈਆਂ।
ਬਿਲਕੁਲ ਸੇਮ ਨਹੀਂ ਆ। ਈਡੀ ਦੀ ਈਡੀ ਦੀ ਜਿਹੜੀ ਕਾਰਵਾਈ ਹੋਈ ਆ, ਉਹਦੇ ਵਿੱਚ ਐਡੇ ਦਸ ਕਰੋੜ ਨੋਟ ਦੇ ਕੋ ਨੋਟ ਇੱਦਾਂ ਆ, ਇਹਨਾਂ ਦੇ ਘਰ 'ਚ ਇੱਕ ਪਾਈਆ ਨਹੀਂ ਮਿਲਿਆ। ਤੁਸੀਂ ਕਿੱਦਾਂ ਕਹਿ ਦੋਗੇ ਵੀ ਬਰਾਬਰ ਆ?
ਆਰੋਪਾਂ ਦੀ ਗੱਲ ਕਰ ਰਹੇ ਹਾਂ।
ਅਸੀਂ ਆਰੋਪ ਨਹੀਂ ਨਾ ਲਗਾ ਰਹੇ, ਅਸੀਂ ਤਾਂ ਸੱਚਾਈ ਦੱਸ ਰਹੇ ਹਾਂ। ਕਾਂਗਰਸ ਆਰੋਪ ਵੀ ਲਾਉਂਦੀ ਆ ਤੇ ਆਪ ਵੀ ਧੱਕੇ ਕਰਦੀ ਆ। ਜਿਸਲੇ ਆਪਣੇ ਉਹਨਾਂ ਦੇ ਤਾਂ ਸਾਰੇ ਕੇਸ ਪੁਰਾਣੇ ਚੱਲਦੇ ਆ, ਉਹਦੇ ਵਿੱਚ ਤਾਂ ਪਰਚਾ ਹੀ ਜਿਹੜਾ ਈਡੀ ਦਾ ਪਰਚਾ ਹੀ ਚੰਨੀ ਦੇ ਮਤਲਬ ਮਾਈਨਿੰਗ ਦਾ ਜਿਹੜਾ ਉਹ ਕਾਂਗਰਸ ਪਾਰਟੀ ਦੀ ਐਫ ਵੱਲੋਂ ਐਫ ਆਈ ਆਰ ਆ, ਔਰ ਉਸ ਐਫ ਆਈ ਆਰ ਦੇ ਅੱਗੇ ਇਨਵੈਸਟੀਗੇਸ਼ਨ ਕਰਦੇ ਕਰਦੇ, ਪੁੱਛਗਿੱਛ ਕਰਦੇ ਕਰਦੇ ਸਾਰਾ ਜਿਹੜਾ ਉਹ ਮਨੀ, ਜਿਹੜਾ ਮਾਫੀਆ ਮਨੀ ਆ, ਉਹ ਫੜਿਆ ਗਿਆ। ਉਹ ਕਿੱਥੋਂ ਆਇਆ, ਉਹਦਾ ਕੀ ਜਵਾਬ ਦਿੰਦੇ? ਹਾਲੇ ਤੱਕ ਕਿਸੇ ਨੇ ਦਿੱਤਾ ਉਹ ਜਵਾਬ ਕਿ ਕੀ ਇਹ ਈਡੀ ਨੇ ਰੱਖ ਦਿੱਤਾ ਜਾਂ ਕੋਈ ਹੋਰ ਰੱਖ ਗਿਆ? ਜਦ ਤੱਕ ਕਾਂਗਰਸ ਉਹਦਾ ਐਕਸਪਲੇਨ ਨਹੀਂ ਕਰਦੀ ਉਹਦੇ ਘਰ ਚੋਂ ਇੰਨਾ ਪੈਸਾ ਕਿੱਦਾਂ ਆਇਆ, ਉਹ ਕਿੱਦਾਂ ਕਹਿ ਸਕਦੀ ਆ ਵੀ ਇਹ ਗਲਤ ਹੋਇਆ? ਔਰ ਜਿਸਲੇ ਕੇਸ ਮੈਚਿਓਰ ਹੋਇਆ, ਕੇਸ ਤਾਂ ਸਮੇਂ-ਸਮੇਂ ਤੇ ਸਾਰੇ ਮੈਚਿਓਰ ਹੁੰਦੇ ਆ, ਕੁਛ ਕੁਛ ਇਲੈਕਸ਼ਨ ਵੇਲੇ ਵੀ ਮੈਚਿਓਰ ਹੁੰਦੇ ਆ। ਇਸ ਕਰਕੇ ਕਾਂਗਰਸ ਦਾ, ਪਰ ਜਿਹੜਾ ਮਾੜਾ ਕੰਮ ਕਰੂਗਾ ਉਹਨੇ ਉਹਦੇ ਤਾਂ ਕੇਸ ਹੋਣਾ ਚਾਹੀਦਾ। ਜਿਹਨੇ ਕੀਤਾ ਕੁਛ ਨਹੀਂ ਆ, ਉਹਦੇ ਖਿਲਾਫ ਕਿਉਂ ਐਵੇਂ ਉਹਦੀ ਉਹਦੀ ਇੱਜ਼ਤ ਖਰਾਬ ਕਰਦੇ ਇਹ ਲੋਕ? ਸੋ ਕਾਂਗਰਸ ਪਾਰਟੀ ਦਾ ਇਹ ਹਮੇਸ਼ਾ ਰਵੱਈਆ ਰਿਹਾ ਕਿ ਲੋਕਾਂ ਨੂੰ ਡਰਾਓ, ਧਮਕਾਓ, ਕਿਸੇ ਨਾ ਕਿਸੇ ਤਰ੍ਹਾਂ ਇੱਕ ਡਰ ਭੈ ਦਾ ਵਾਤਾਵਰਨ ਕਰਕੇ ਚੁਣਾਵ ਜਿੱਤੋ। ਔਰ ਮਿਊਨਿਸਪਲ ਇਲੈਕਸ਼ਨਾਂ 'ਚ ਵੀ ਇਹਨਾਂ ਨੇ ਬਿਲਕੁਲ ਇੱਦਾਂ ਹੀ ਕੀਤਾ। ਕਿਸਾਨੀ ਦੇ ਨਾਂ ਤੇ ਇਹਨਾਂ ਨੇ ਬੀਜੇਪੀ ਦੇ, ਬਾਕੀ ਪਾਰਟੀਆਂ ਦੇ ਸਾਰੇ ਚੋਣ ਮੁਹਿੰਮ ਨੂੰ ਡਿਸਟਰਬ ਕੀਤਾ ਸੀਗਾ। ਇੱਥੇ ਬੋਰਡ ਲਿਖ ਕੇ ਬਾਹਰ ਲਾਤੇ ਸੀ, ਉਹ ਸਾਰੇ ਪਿੱਛੇ ਕਾਂਗਰਸੀ ਸੀਗੇ। ਸਾਰੀ ਰਾਜਨੀਤੀ ਸੀ ਜਿਹਨੂੰ ਜਿਹਨੂੰ ਆਪਾਂ ਇਹ ਕਹਿੰਦੇ ਆ।
S M Z news Punjab ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ।